ਸਵਾਗਤ ਆ ਜੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ। ਅੱਜ ਆਪਾਂ ਜਾ ਰਹੇ ਹਾਂ ਜੀ ਸ਼ੋਹਪੁਰ ਨੂੰ ਤੇ ਬੂੰਦੀ 'ਚ ਕੰਮ ਨਿਬੜ ਗਿਆ ਸੀਗਾ, ਐਵੇਂ ਥੋੜ੍ਹਾ ਬਹੁਤਾ ਰਹਿ ਗਿਆ ਸੀ ਤੇ ਉੱਥੇ ਕੰਮ ਚੱਲ ਪਿਆ ਸੀਗਾ। ਆਪਣੀ ਇੱਕ ਕੰਬਾਈਨ ਉੱਥੇ ਪਹਿਲਾਂ ਦੀ ਚੱਲਦੀ ਆ, ਦੂਜੀ ਕੰਬਾਈਨ ਆਪਾਂ ਰਾਤ ਭੇਜਤੀ ਸੀਗੀ। ਆਪਾਂ ਉੱਥੋਂ ਸੁਬਾਹ ਚੱਲੇ ਹਾਂ ਜੀ, ਚਾਹ ਪੀ ਕੇ ਆਪਾਂ ਤੁਰ ਪਏ ਸੀਗੇ ਤੇ ਰਾਹ ਦੇ ਵਿੱਚ ਲੈ ਲਿਆ ਜੀ ਆਪਾਂ ਪੋਇਆ। ਕਰੋ ਦਰਸ਼ਨ ਪੋਏ ਦੇ। ਭੁੱਖ ਲੱਗੀ ਕਰਕੇ ਆਪਾਂ ਪੋਇਆ ਲਿਆ। ਇਹ ਪੁਲ ਬਣਿਆ ਜੀ ਨਵਾਂ ਬਿਲਕੁਲ। ਅੱਗੇ ਪੁਲ ਇਹ ਥੱਲੇ ਦੀ ਹੁੰਦਾ ਸੀਗਾ ਤੇ ਅਸੀਂ ਥੱਲੇ ਦੀ ਲੰਘਦੇ, ਬਹੁਤ ਬੁਰਾ ਹਾਲ ਸੀਗਾ ਪੁਲ ਦਾ। ਇਹ ਪੁਲ ਕਾਫੀ ਟਾਈਮ ਦਾ ਬਣਦਾ ਪਿਆ ਸੀਗਾ ਤੇ ਪੁਲ ਇਸ ਟਾਈਮ ਤਿਆਰ ਹੋ ਗਿਆ। ਬਹੁਤ ਸ਼ਾਨਦਾਰ ਪੁਲ ਬਣਿਆ, ਖੁੱਲ੍ਹਾ ਪੂਰਾ ਰਸਤਾ ਬਣਿਆ। ਤੇ ਫਿਰ ਹੁਣ ਆਪਾਂ ਸੀਜ਼ਨ ਲਾਵਾਂਗੇ ਸ਼ੋਹਪੁਰ। ਸ਼ੋਹਪੁਰ ਚੱਲੂਗੀ ਜੀ ਮਸ਼ੀਨ 5-6 ਦਿਨ, 5-6 ਦਿਨ ਮਸ਼ੀਨ ਚੱਲੂਗੀ ਸ਼ੋਹਪੁਰ। ਫਿਰ ਆਪਾਂ ਸੀਜ਼ਨ ਲਾ ਕੇ ਜੀ ਸ਼ੋਹਪੁਰ ਦੇਖਾਂਗੇ ਅੱਗੇ ਕੀ ਬਣਦਾ। ਅੱਗੇ ਦਾ ਵਿਚਾਰ ਫਿਰ ਆਪਾਂ ਸਮੇਂ ਦੇ ਹਿਸਾਬ ਨਾਲ ਹੀ ਕਰ ਸਕਦੇ ਹਾਂ, ਕਿਉਂਕਿ ਸਮੇਂ ਤੋਂ ਪਹਿਲਾਂ ਆਪਾਂ ਨਹੀਂ ਦੱਸ ਸਕਦੇ ਵੀ ਕੀ ਬਣਨਾ। ਠੀਕ ਹੈ ਜੀ, ਰਾਤ ਆਪਾਂ ਭੇਜਤੀ ਸੀ, ਮਸ਼ੀਨਾਂ ਚਲਾਤੀਆਂ, ਦੋਵੇਂ ਚਾਲੂ ਕਰਤੀਆਂ। ਇੱਕ ਤਾਂ ਚੱਲ ਹੀ ਰਹੀ ਸੀ, ਦੂਜੀ ਦੀ ਵੀ ਪੁਲੀ ਪਾਲੀ ਚੇਂਜ ਕਰਕੇ ਫੋਨ ਆਇਆ ਸੀਗਾ ਵੀ ਆਪਾਂ ਮਸ਼ੀਨਾਂ ਚਾਲੂ ਕਰਤੀਆਂ। ਮੈਂ ਚਲੋ ਠੀਕ ਹੈ, ਜਿਵੇਂ ਮਰਜ਼ੀ ਕਹਿੰਦੇ ਆ ਜੀ। ਤੇ ਇਹ ਪੁਲ ਦਿਖਾਉਣਾ ਸੀਗਾ। ਇਸ ਟਾਈਮ ਆਪਾਂ ਰਾਜਸਥਾਨ ਦੇ ਵਿੱਚ ਆ। ਇਹ ਪੁਲ ਪਾਰ ਕਰਦਿਆਂ ਆਪਾਂ MP ਦੇ ਵਿੱਚ ਪ੍ਰਵੇਸ਼ ਕਰ ਜਾਂਗੇ, ਫਿਰ ਅੱਗੇ MP ਦਾ ਏਰੀਆ ਚਾਲੂ ਹੋ ਜਾਊਗਾ। ਕਰਾਂਗੇ ਆਪਾਂ ਸ਼ੇਅਰ ਤੁਹਾਡੇ ਨਾਲ MP ਦਾ ਏਰੀਆ ਵੀ। ਤੇ ਇਸ ਟਾਈਮ ਆਪਾਂ ਇਸ ਪੁਲ ਦੇ ਉੱਤੇ ਖੜ੍ਹੇ ਹਾਂ। ਜਿਹੜੀ ਨਦੀ ਆ, ਇਹ ਰਾਜਸਥਾਨ ਦੀ ਆ। ਇੱਧਰ ਦੀ ਐਂ ਘੁੰਮ ਕੇ ਦੇਖੋ ਸਾਹਮਣੇ, ਘੁੰਮ ਕੇ ਜਾ ਕੇ ਦੂਜੇ ਪਾਸੇ ਦੀ, ਮੰਨ ਲਓ ਵੀ ਇਹ ਪੁਲ ਜਦੋਂ ਫਿਰ ਪਾਲੀ ਵਾਲਾ ਪੁਲ ਵੀ ਇਸੇ ਨਦੀ ਦੇ ਉੱਤੇ ਆਉਂਦਾ, ਐਂ ਘੁੰਮ ਕੇ ਫਿਰ ਰਾਜਸਥਾਨ 'ਚ ਆਪਾਂ ਵੜ ਜਾਂਦੇ ਪਾਲੀ ਸਾਈਡ। ਇਹ ਥੋੜ੍ਹਾ ਜਿਹਾ ਵਿੱਚ ਏਰੀਆ ਹੀ ਆਉਂਦਾ ਜਿਹੜਾ MP ਦਾ, ਘੁੰਮ ਘੁਮਾ ਕੇ, ਜਿਵੇਂ ਪੰਜਾਬ ਤੇ ਹਰਿਆਣੇ ਦੇ ਕੁਛ ਪਿੰਡ ਆ, ਉਹੋ ਹੀ ਸਿਸਟਮ ਇੱਥੇ ਆ ਜੀ।
ਆ ਚਮਚਾ ਦਿੰਦੇ ਆ ਲੱਕੜੀ ਦਾ, ਦੇਖੋ ਜਿਵੇਂ ਆਈਸਕ੍ਰੀਮ ਖਾਣੀ ਹੁੰਦੀ ਆ। ਇਹ ਪੋਇਆ ਇਹਦੇ ਨਾਲ ਕਿਵੇਂ ਖਾਧਾ ਜਾਊਗਾ? ਐਡੇ ਸਿੱਧਰੇ ਲੋਕ ਆ ਇਹ। ਤਾਂ ਅੱਜ ਦੀ ਵੀਡੀਓ ਆਪਣੀ ਇੰਨੀ ਆ ਤੁਹਾਡੇ ਨਾਲ। ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਆਪਾਂ ਤੁਹਾਡੇ ਰੂਬਰੂ ਹੋਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ ਤੇ ਲਾਈਕ ਕਰੋ। ਧੰਨਵਾਦ ਜੀ।